ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਮੈਂ ਕੋਈ ਨਾ ਤਾਂ ਕੁਕਿੰਗ ਦੀ ਵੀਡੀਓ ਬਣਾ ਰਹੀ ਹਾਂ ਤੇ ਨਾ ਕੋਈ ਹੇਅਰ ਸਟਾਈਲ ਬਣਾਉਣਾ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਸਿਹਤਮੰਦ ਰਹਿਣ ਲਈ ਆਪਾਂ ਨੂੰ ਛੇ ਜ਼ਰੂਰੀ ਗੱਲਾਂ ਜਿਹੜੀਆਂ ਦਾ ਖਿਆਲ ਰੱਖਣਾ ਚਾਹੀਦਾ, ਕਿਵੇਂ ਆਪਾਂ ਸਿਹਤਮੰਦ ਰਹਿ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਦਾ ਜਿਹੜਾ ਹੈਗਾ ਆ ਸਫ਼ਰ ਆਪਾਂ ਕਿੰਨੀ ਕਿਵੇਂ ਤੈਅ ਕਰ ਸਕਦੇ ਹਾਂ, ਕਿਵੇਂ ਤੰਦਰੁਸਤ ਰਹਿ ਸਕਦੇ ਹਾਂ। ਆਪਾਂ ਕਰਾਂਗੇ ਉਹ ਛੇ ਗੱਲਾਂ। ਛੇ ਗੱਲਾਂ ਉਹ ਕਿਹੜੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਤੰਦਰੁਸਤ ਰੱਖਦੀਆਂ ਤੇ ਆਪਾਂ ਨੂੰ ਖੁਸ਼ ਰਹਿਣ ਲਈ ਕਰਦੀਆਂ ਨੇ, ਖੁਸ਼ ਰਹਿਣ ਲਈ ਰੱਖਦੀਆਂ ਨੇ ਅਤੇ ਆਪਾਂ ਕਿਵੇਂ ਤੰਦਰੁਸਤ ਰਹਿੰਦੇ ਹਾਂ ਅਤੇ ਕਿਵੇਂ ਆਪਣੀ ਸਿਹਤ ਦਾ ਖਿਆਲ ਰੱਖਿਆ ਜਾਂਦਾ। ਇਹ ਚੀਜ਼ਾਂ ਦੇ ਵਿੱਚੋਂ ਆਪਣੇ ਅੱਜ ਕੱਲ੍ਹ ਟੋਪਿਕ ਹੋਣਗੇ। ਛੇ ਗੱਲਾਂ ਦੱਸ ਛੇ ਗੱਲਾਂ ਮੈਂ ਕਰੂੰਗੀ ਤੁਹਾਡੇ ਨਾਲ। ਛੇ ਗੱਲਾਂ ਦੇ ਵਿੱਚ ਤੁਹਾਨੂੰ ਦੱਸੂੰਗੀ ਟੋਪਿਕ, ਅਤੇ ਟੋਪਿਕ ਦੇ ਵਿੱਚ ਇਹੀ ਗੱਲਾਂ ਹੋਣਗੀਆਂ ਵੀ ਤੁਸੀਂ ਕੀ ਖਾਣਾ, ਕਿਵੇਂ ਖਾਣਾ ਅਤੇ ਕੀ ਐਕਸਰਸਾਈਜ਼, ਕੀ ਤੁਸੀਂ ਕਿਵੇਂ ਕਿਵੇਂ ਕਰਨਾ ਹੈ। ਸਿੰਪਲ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਆਪਾਂ ਆਮ ਹੀ ਘਰਾਂ ਦੇ ਵਿੱਚ ਕਰਦੇ ਹਾਂ ਅਤੇ ਸਿੰਪਲ ਜਿਹੀ ਚੀਜ਼ ਹੈਗੀ ਜਿਹੜੀ ਕਿ ਆਪਾਂ ਸੋਚਦੇ ਹਾਂ ਕਿ ਅਸੀਂ ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਮੈਂ ਉਹ ਗੱਲਾਂ ਤੋਂ ਨਹੀਂ ਹੈਗੀ, ਆਪਾਂ ਸਿੰਪਲ ਚੀਜ਼ਾਂ ਕਰਾਂਗੇ ਜਿਹੜੀਆਂ ਕਿ ਅਸੀਂ ਖੁਦ ਕਰ ਸਕਦੇ ਹਾਂ ਜਾਂ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖ ਸਕਦੇ ਹਾਂ। ਮੇਨ ਹੈਗਾ ਖਿਆਲ ਰੱਖਣਾ ਕਿ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਖਿਆਲ ਰੱਖ ਸਕਦੇ ਹਾਂ ਅਤੇ ਕਿਵੇਂ ਅਸੀਂ ਖਾ ਸਕਦੇ ਹਾਂ ਅਤੇ ਕਿਸ ਤਰ੍ਹਾਂ ਆਪਣੀ ਸਿਹਤ ਦਾ ਅਸੀਂ ਖਿਆਲ ਰੱਖਦੇ ਹਾਂ, ਸਿਹਤਮੰਦ ਜੀਵਨ ਨੂੰ ਆਪਾਂ ਕਿਵੇਂ ਕੈਰੀ ਔਨ ਕਰ ਸਕਦੇ ਹਾਂ, ਕਿਵੇਂ ਆਪਾਂ ਰੱਖ ਸਕਦੇ ਹਾਂ, ਹੈ ਨਾ। ਸਿਹਤਮੰਦ ਰਹਿਣ ਲਈ ਸਾਨੂੰ, ਜੇ ਅਸੀਂ ਸਿਹਤਮੰਦ ਹਾਂ, ਖੁਸ਼ ਹਾਂ ਤੇ ਸਾਰਾ ਕੁਛ ਸਾਡੇ ਨਾਲ ਹੈਗਾ। ਅਤੇ ਆਪਣੇ ਕੋਲ ਇਹ ਸਿਹਤਮੰਦ ਰਹਿਣ ਲਈ ਤੁਹਾਨੂੰ ਕੋਈ ਪੈਸੇ ਦੀ ਜਾਂ ਅਮੀਰੀ ਗਰੀਬੀ ਦੀ ਕੋਈ ਨਹੀਂ ਲੋੜ ਹੁੰਦੀ। ਸਿਹਤਮੰਦ ਤੁਸੀਂ ਖੁਦ ਆਪ ਹੁੰਦੇ ਅਤੇ ਤੁਸੀਂ ਆਪਣੀ ਸਿਹਤ ਦਾ ਖਿਆਲ ਖੁਦ ਤੁਸੀਂ ਰੱਖਣਾ ਹੁੰਦਾ। ਅਤੇ ਜੇ ਤੁਸੀਂ ਕਿਸੇ 'ਤੇ ਬਲੇਮ ਲਾਓਗੇ, ਮੇਰੀ ਸਿਹਤ ਨਹੀਂ ਠੀਕ ਰਹੀ, ਮੇਰੇ ਨਾਲ ਉਹਦੇ ਨਾਲ ਪ੍ਰੋਬਲਮ ਆਈ, ਉਹਦੇ ਨਾਲ, ਇਹਦੇ ਵਿੱਚ ਕਿਸੇ 'ਤੇ ਬਲੇਮ ਨਹੀਂ ਹੁੰਦਾ। ਸਿਹਤਮੰਦ ਜਿਹੜੀ ਹੈਗੀ ਆ ਉਹ ਸਿਹਤ ਤੁਸ ਤੁਹਾਡੇ 'ਤੇ ਹੀ ਡਿਪੈਂਡ ਕਰਦੀ ਹੈ। ਤੁਸੀਂ ਸਿਹਤ ਦਾ ਖਿਆਲ ਰੱਖਣਾ ਹੁੰਦਾ ਅਤੇ ਕਿਵੇਂ ਰੱਖਣਾ। ਇਹਦੇ ਵਿੱਚ ਛੇ ਅੱਜ ਜ਼ਰੂਰੀ ਗੱਲਾਂ ਕਰੂੰਗੀ। ਪਹਿਲੀ ਗੱਲ ਹੋ ਗਈ ਜ਼ਰੂਰੀ ਆਪਣੇ ਖਾਣੇ ਪੀਣੇ ਅਤੇ ਡਾਈਟ ਦੀ, ਅਤੇ ਖਾਣੇ ਪੀਣੇ ਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖ ਸਕਦੇ ਹਾਂ ਨਾ, ਖਿਆਲ ਰੱਖ ਸਕਦੇ ਹਾਂ ਆਪਾਂ ਖਾਣੇ ਪੀਣੇ ਦੇ ਵਿੱਚ। ਜਿਹੜੀ ਪਹਿਲੀ ਗੱਲ ਹੈਗੀ ਆ, ਜਦੋਂ ਆਪਾਂ ਸਵੇਰ ਨੂੰ ਆਉਣੇ, ਪਹਿਲੀ ਗਲਾਸ ਆਪਾਂ ਨੂੰ ਪਾਣੀ ਪੂਣੀ ਪੀਣਾ ਚਾਹੀਦਾ। ਪਾਣੀ ਪੀਵਾਂਗੇ ਤਾਂ ਸਾਡੀ ਸਿਹਤ ਦੇ ਵਿੱਚ ਜੋ ਵੀ ਸਾਡੀ ਬੋਡੀ ਦੇ ਵਿੱਚ ਚੀਜ਼ਾਂ ਹੈਗੀਆਂ ਉਹ ਉਹਨਾਂ ਨੂੰ ਹੈਲਪ ਮਿਲੂਗੀ, ਕਲੀਨ ਹੁੰਦੀਆਂ ਰਹਿਣਗੀਆਂ ਅਤੇ ਤਾਂ ਕਿ ਸਾਡੀ ਸਿਹਤ ਦੇ ਵਿੱਚੋਂ ਚੀਜ਼ਾਂ ਸਹੀ ਸੈੱਟ ਹੁੰਦੀਆਂ ਰਹਿਣ ਕਿ ਕੋਈ ਜੇ ਵੀ ਕੋਈ ਇਹੋ ਜਿਹਾ ਕੋਈ ਹੈਗੀ ਚੀਜ਼ ਤਾਂ ਉਹ ਪਾਣੀ ਦੇ ਥਰੂ ਬਾਹਰ ਚਲੀ ਜਾਵੇ। ਅਤੇ ਜਿਹਦੇ ਵਿੱਚ ਆਪਣੇ ਸਿਹਤਮੰਦ ਰਹਿਣ ਲਈ ਪਹਿਲਾਂ ਤਾਂ ਆਪਣੇ ਆ ਜਾਂਦੇ ਆ ਫਲ। ਕੋਈ ਵੀ ਫਰੂਟ ਹੈਗਾ, ਕੋਈ ਫਲ ਹੈਗਾ, ਮੌਸਮ ਦੇ ਹਿਸਾਬ ਨਾਲ ਆਪਣੇ ਫ ਫਲ ਫਰੂਟ ਚੇਂਜ ਹੁੰਦੇ ਆ ਅਤੇ ਜਿਹੜਾ ਵੀ ਤੁਹਾਡੇ ਕੋਲ ਹੁੰਦਾ, ਤੁਹਾਨੂੰ ਇੱਕ ਦੋ ਫਲ ਜ਼ਰੂਰ ਤੁਹਾਨੂੰ ਲੈਣੇ ਚਾਹੀਦੇ ਆ, ਕੋਈ ਵੀ ਹੋਣ। ਉਹਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹੂੰਗੀ ਕਿ ਆਹੀ ਫਲ ਜ਼ਰੂਰੀ ਚਾਹੀਦਾ, ਇਹ ਤੁਹਾਨੂੰ ਨਹੀਂ ਮਿਲਦੇ ਕੋਈ ਆਹ ਮਿਲ ਜਾ, ਜਿਹੜਾ ਵੀ ਮਰਜ਼ੀ ਫਲ ਹੋਵੇ ਤੁਸੀਂ ਆਪਣੀ ਦਿਨ ਦੇ ਵਿੱਚ ਤੁਸੀਂ ਉਹਨੂੰ ਜ਼ਰੂਰ ਐਡ ਕਰਿਆ ਕਰੋ। ਇੱਕ ਕਰ ਸਕਦੇ ਆ, ਦੋ ਕਰ ਸਕਦੇ ਆ, ਜਿੰਨੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਫਰੂਟ ਮਿਲ ਸਕਦੇ ਓਨੇ ਤੁਸੀਂ ਐਡ ਕਰ ਸਕਦੇ ਆ।
ਉਹਦਾ ਲਿਮਟ ਦੇ ਨਾਲ ਤੁਸੀਂ ਖਾ ਸਕਦੇ ਆ ਕਿ ਜਦੋਂ ਫਰੂਟ ਖਾਣੇ ਆ, ਇੱਕ ਫਰੂਟ ਖਾਣਾ ਨਾ ਤੁਸੀਂ ਖਾ ਸਕਦੇ ਆ। ਫਰੂਟ ਆਪਣੀ ਦਾ ਆਪਣੀ ਹੈਲਥ ਦੇ ਵਿੱਚ ਜ਼ਰੂਰ ਐਡ ਕਰਿਆ ਕਰੋ, ਕੋਈ ਵੀ ਫਰੂਟ ਆ। ਅਤੇ ਇਹ ਨਹੀਂ ਹੈਗਾ ਕਿ ਫਰੂਟ ਹੀ ਸਾਰਾ ਦਿਨ ਖਾਣੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਆ, ਫਰੂਟ ਵੀ ਲਿਮਟ ਨਾਲ ਹੀ ਖਾਧੇ ਜਾਂਦੇ ਆ। ਅਤੇ ਇਸ ਕਰਕੇ ਕਿਸੇ ਦਿਨ ਆਪਾਂ ਫੇਰ ਇਸ ਵਿਸ਼ੇ 'ਤੇ ਆਪਾਂ ਗੱਲ ਕਰਾਂਗੇ। ਫਰੂਟ ਦੇ ਫਰੂਟ ਤੁਹਾਨੂੰ ਖਾਣਾ ਜ਼ਰੂਰੀ ਆ, ਪਰ ਲਿਮਟ ਦੇ ਨਾਲ ਇੱਕ ਦੋ ਫਰੂਟ ਤੁਸੀਂ ਖਾ ਸਕਦੇ ਆ। ਅਤੇ ਉਹਦੇ ਨਾਲ ਨਾਲ ਤੁਹਾਨੂੰ ਖਾਣੀਆਂ ਪੈਣੀਆਂ ਸਬਜ਼ੀਆਂ। ਸਬਜ਼ੀਆਂ ਜਿਹੜੀਆਂ ਮੌਸਮ ਦੇ ਨਾਲ ਸਬਜ਼ੀਆਂ, ਜਿੰਨੀਆਂ ਵੀ ਸਬਜ਼ੀਆਂ ਆਪਣੇ ਆਉਂਦੀਆਂ ਆ, ਕੋਈ ਵੀ ਹਰੀਆਂ ਸਬਜ਼ੀਆਂ ਹੁੰਦੀਆਂ, ਤੁਸੀਂ ਉਹ ਸਬਜ਼ੀਆਂ ਖਾ ਸਕਦੇ ਆ। ਸਬਜ਼ੀਆਂ ਦੇ ਤਰੀਕੇ ਉਹੀ ਆ ਆਪਣੇ ਆ, ਦਾਲ ਸਬਜ਼ੀ ਬਣਾ ਸਬਜ਼ੀਆਂ ਬਣਾ ਸਕਦੇ ਆ, ਕੱਚੀ ਖਾ ਸਕਦੇ ਆ, ਸਟੀਮ ਕਰਕੇ ਖਾ ਸਕਦੇ ਆ। ਤੁਸੀਂ ਉਹਨਾਂ ਨੂੰ ਸਬਜ਼ੀ ਦੀ ਤਰ੍ਹਾਂ ਜਿਵੇਂ ਆਪਾਂ ਆਮ ਸਬਜ਼ੀ ਬਣਾ ਕੇ ਖਾਂਦੇ ਹਾਂ, ਇਸ ਤਰ੍ਹਾਂ ਵੀ ਖਾ ਸਕਦੇ ਹਾਂ ਨਾ। ਸਬਜ਼ੀਆਂ ਨੂੰ ਜ਼ਰੂਰ ਆਪਣੇ ਇਹਦੇ ਵਿੱਚ ਐਡ ਕਰਿਆ ਕਰੋ ਅਤੇ ਇੱਕ ਸਬਜ਼ੀ ਰੋਜ਼ ਦੀ ਇੱਕ ਸਬਜ਼ੀ ਜਾਂ ਤੁਹਾਨੂੰ ਜ਼ਰੂਰੀ ਖਾਣੀ ਚਾਹੀਦੀ ਆ। ਅਤੇ ਸਬਜ਼ੀ ਦੇ ਵਿੱਚ ਨਾਲ ਤੁਹਾਡੇ ਫਿਰ ਜਿਹੜੇ ਹੈਗੇ ਅਨਾਜ ਹੈਗੇ, ਹੈਲਥੀ ਅਨਾਜ ਹੁੰਦੇ, ਉਹ ਵੀ ਐਡ ਹੋਣੇ ਚਾਹੀਦੇ ਆ। ਇਹ ਨਹੀਂ ਹੈਗਾ ਇਕੱਲੀ ਸਬਜ਼ੀਆਂ ਵੀ ਆਪਾਂ ਖਾਈ ਜਾਵਾਂਗੇ, ਇਕੱਲੀਆਂ ਸਬਜ਼ੀਆਂ ਦੇ ਵਿੱਚ ਵੀ ਹੈ, ਪਰ ਨਾਲ ਤੁਹਾਨੂੰ ਅਨਾਜ ਵੀ ਐਡ ਕਰਨੇ ਪੈਂਦੇ ਆ। ਅਨਾਜ ਦੇ ਵਿੱਚ ਵੀ ਤੁਹਾਡੇ ਅਨਾਜ ਉਹ ਕਿਹੜੇ ਹੁੰਦੇ ਆ, ਜਿਵੇਂ ਰੋਟੀ ਹੋ ਗਈ, ਚੌਲ ਹੋ ਗਏ, ਜਵਾਰ ਹੋ ਗਈ, ਮੱਕੀ ਦੀ ਰੋਟੀ ਹੋ ਗਈ। ਕਣਕ ਦੀ ਰੋਟੀ ਤੁਸੀਂ ਅਵੋਇਡ ਕਰੋ, ਜਵਾਰ ਦੀ, ਜੌਆਂ ਦੀ, ਜਿਹੜੇ ਵੀ ਦੂਜੇ ਅਨਾਜ ਆਪਣੇ ਹੈਗੇ ਆ, ਉਹਨਾਂ ਦੇ ਕਿਸੇ ਵੀ ਅਨਾਜ ਦੀ ਤੁਸੀਂ ਰੋਟੀ ਖਾ ਸਕਦੇ ਹੋ। ਤੁਸੀਂ ਉਹਨਾਂ ਨੂੰ ਸਟੀਮ ਕਰਕੇ, ਬੋਇਲ ਕਰਕੇ, ਜੋ ਵੀ ਜਿਵੇਂ ਵੀ ਤੁਹਾਨੂੰ ਤਰੀਕਾ ਮਿਲਦਾ, ਤੁਸੀਂ ਉਵੇਂ ਖਾ ਸਕਦੇ ਆ। ਉਹਨਾਂ ਨੂੰ ਤੁਸੀਂ ਆਪਣੀ ਆਪਣੀ ਹੈਲਥ ਦੇ ਵਿੱਚ ਜ਼ਰੂਰ ਐਡ ਕਰੋ ਅਨਾਜ। ਅਤੇ ਅਨਾਜ ਦੇ ਨਾਲ ਨਾਲ ਆ ਜਾਂਦੀਆਂ ਆਪਣੀਆਂ ਦਾਲਾਂ, ਜਿਨ੍ਹਾਂ ਦੇ ਵਿੱਚ ਫੁੱਲ ਪ੍ਰੋਟੀਨ ਹੁੰਦੇ ਆ। ਦਾਲਾਂ ਦੇ ਵਿੱਚ ਆਪਣੇ ਕੋਲੇ ਆ ਜਾਂਦੇ ਹੈਗੇ ਆ, ਦਾਲਾਂ ਦੇ ਵਿੱਚ ਹੋ ਜਾਂਦੇ ਛੋਲੇ ਹੋ ਜਾਂਦੇ ਆ, ਚਿੱਟੇ ਛੋਲੇ, ਕਾਲੇ ਛੋਲੇ, ਮਸੂਰ ਹੋ ਗਏ, ਜਿਵੇਂ ਦਾਲ ਹੁੰਦੀ ਆ, ਦੁੱਧ ਹੋ ਗਏ, ਆਂਡੇ ਹੋ ਗਏ, ਇਹ ਹੋ ਗਏ, ਪ੍ਰੋਟੀਨ ਆ ਜਾਂਦੇ ਇਹਨਾਂ ਦੇ ਵਿੱਚ। ਅਤੇ ਇਹ ਵੀ ਤੁਹਾਡੀ ਲੈਣੇ ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦੇ ਆ ਪ੍ਰੋਟੀਨ ਜੀ। ਅਤੇ ਤੁਸੀਂ ਜਿਹੜੇ ਵੀ ਤੁਸੀਂ ਜੇ ਆਂਡਾ ਖਾਂਦੇ ਹੋ ਤਾਂ ਆਂਡਾ ਵੀ ਲੈ ਸਕਦੇ ਆ, ਆਂਡਾ ਨਹੀਂ ਖਾਂਦੇ ਤਾਂ ਤੁਸੀਂ ਕਾਲੇ ਛੋਲੇ ਵੀ ਲੈ ਸਕਦੇ ਆ ਅਤੇ ਦੁੱਧ ਗਲਾਸ ਵੀ ਲੈ ਸਕਦੇ ਆ, ਹੈ ਨਾ। ਅਤੇ ਇਹ ਜੇ ਤੁਸੀਂ ਡਾਇਟ ਦੇ ਵਿੱਚ ਆਪਣੇ ਹੈਲਥ ਦੇ ਹਿਸਾਬ ਨਾਲ ਤੁਸੀਂ ਐਡ ਕਰਨਾ, ਇਹ ਨਹੀਂ ਕਹਿਣਾ ਕਿ ਦੁੱਧ ਮੈਂ ਆਪਾਂ ਕਿਹਾ ਤਾਂ ਤੁਸੀਂ ਦੁੱਧ ਦੇ ਚਾਰ ਪੰਜ ਗਲਾਸ ਪੀ ਲਓ, ਨਹੀਂ। ਸਾਰੀ ਚੀਜ਼ਾਂ ਆਪਣੀ ਜਿਵੇਂ ਆਪਣੀ ਲਿਮਟ ਹੁੰਦੀ ਹੈ ਇੱਕ ਇੱਕ ਚੀਜ਼ ਦੀ, ਉਹਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਲੈ ਸਕਦੇ ਆ। ਰੋਜ਼ਾਨਾ ਤੁਸੀਂ ਤੀਹ ਤੀਹ ਤੋਂ ਪੈਂਤੀ ਮਿੰਟ, ਚਾਲੀ ਮਿੰਟ ਤੁਸੀਂ ਵੋਕ ਕਰਨੀ ਹੁੰਦੀ ਹੈ, ਤੁਰ ਕੇ ਗੇੜਾ ਕੱਢਣਾ ਹੁੰਦਾ ਹੈ। ਤੁਸੀਂ ਤੁਰ ਕੇ, ਨੱਠਣ ਨੂੰ ਨਹੀਂ ਕਹਿੰਦੀ ਮੈਂ। ਕਈ ਕਈ ਮੇਰੇ ਭੈਣ ਭਰਾ ਕਹਿੰਦੇ ਕਿ ਸਾਡੇ ਕੋਲ ਤੁਰ ਨਹੀਂ ਹੁੰਦਾ, ਅਸੀਂ ਭੱਜ ਨਹੀਂ ਸਕਦੇ, ਹੈ ਨਾ। ਅਤੇ ਇਸ ਕਰਕੇ ਭੱਜਣ ਨੂੰ ਨਹੀਂ ਕਹਿ ਰਹੇ, ਤੁਸੀਂ ਵੋਕ ਕਰਦੇ ਹੌਲੀ ਹੌਲੀ ਕਰਕੇ ਤੁਰੋ, ਜਿੰਨਾ ਤੁਸੀਂ ਤੁਰ ਸਕਦੇ ਹੋ, ਅੱਧੇ ਘੰਟੇ ਤੋਂ ਅੱਧਾ ਘੰਟਾ, ਵੀਹ ਮਿੰਟ, ਪੱਚੀ ਮਿੰਟ, ਚਾਲੀ ਮਿੰਟ, ਘੰਟਾ ਨਾ, ਜਿੰਨਾ ਤੁਸੀਂ ਤੁਰ ਸਕਦੇ ਹੋ ਹੌਲੀ ਹੌਲੀ ਕਰਕੇ ਤੁਰੋ। ਅਤੇ ਇਹ ਲਾਜ਼ਮੀ ਹਰ ਰੋਜ਼ ਦਾ ਤੁਹਾਡਾ ਅੱਧਾ ਕੁ ਘੰਟਾ ਕੰਟੀਨਿਊ ਤੁਰਨਾ।
ਜੇ ਤੁਸੀਂ ਬਿਲਕੁਲ ਹੀ ਤੁਹਾਡੇ ਲੱਤਾਂ ਦੀ ਕੋਈ ਪ੍ਰੋਬਲਮ ਹੈਗੀ ਆ, ਗੋਡੇ ਦੁਖਦੇ ਆ ਜਾਂ ਤੁਸੀਂ ਨਹੀਂ ਤੁਰ ਸਕਦੇ, ਤਾਂ ਤੁਸੀਂ ਚੌਕੜੀ ਮਾਰ ਕੇ ਘਰੇ ਬੈਠ ਕੇ ਯੋਗੇ ਦੀ ਤਰ੍ਹਾਂ ਕਰ ਸਕਦੇ ਆ। ਯੋਗੇ ਅੱਜ ਕੱਲ੍ਹ ਤੇ ਆਮ ਬਹੁਤ ਚੱਲਦੇ ਹੈਗੇ ਆ। ਯੋਗੇ ਜੋ ਵੀ ਜਿਹੜਾ ਤੁਹਾਨੂੰ ਈਜ਼ੀ ਲੱਗਦਾ, ਬੈਠ ਕੇ ਬਾਹਾਂ ਦਾ, ਹੱਥਾਂ ਦਾ, ਬੈਠ ਕੇ ਸਾਸਨ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ, ਤੁਸੀਂ ਉਹ ਯੋਗਾ ਵੀ ਕਰ ਸਕਦੇ ਹੋ। ਯੋਗੇ ਤੇ ਤੁਹਾਡੇ ਤੇ ਡਿਪੈਂਡ ਕਰਦਾ। ਤੁਸੀਂ ਅੱਜ ਕੱਲ੍ਹ ਇੰਟਰਨੈਟ ਤੇ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਮੀਡੀਆ ਤੇ ਪਏ ਆ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਹਿਸਾਬ ਨਾਲ ਤੁਸੀਂ ਯੋਗਾ ਕਰ ਸਕਦੇ ਆ। ਐਟਲੀਸਟ ਅੱਧਾ ਘੰਟਾ ਤੁਸੀਂ ਯੋਗਾ ਕੱਢੋ ਜਾਂ ਤੁਸੀਂ ਹੌਲੀ ਹੌਲੀ ਕਰਕੇ ਤੁਰੋ, ਜੇ ਭੱਜ ਸਕਦੇ ਹੋ ਤਾਂ ਭੱਜੋ, ਹੈ ਨਾ। ਤੁਹਾਨੂੰ ਇਹ ਜ਼ਰੂਰ ਕਰਨਾ ਚਾਹੀਦਾ। ਅਤੇ ਤੀਸਰੀ ਗੱਲ ਆ ਜਾਂਦੀ ਹੈ ਆਪਣੀ ਨੀਂਦ ਦੀ। ਨੀਂਦ ਦੇ ਸੱਤ ਤੋਂ ਅੱਠ ਘੰਟੇ ਪੱਕੇ ਨੀਂਦ ਦੇ ਹੋਣੇ ਚਾਹੀਦੇ ਆ ਕਿ ਤੁਹਾਨੂੰ ਨੀਂਦ ਪੂਰੀ ਲੈਣੀ ਚਾਹੀਦੀ ਹੈ ਸੱਤ ਤੋਂ ਅੱਠ ਘੰਟੇ, ਹੈ ਨਾ। ਅਤੇ ਕਈ ਵਾਰ ਨੀਂਦ ਨਹੀਂ ਆਉਂਦੀ, ਚਲੋ ਇੱਕ ਅੱਧਾ ਦਿਨ ਤਾਂ ਆਪਣਾ ਸਰ ਜਾਂਦਾ, ਪਰ ਜੇ ਤੁਸੀਂ ਬਹੁਤੀ ਨੀਂਦ ਨਹੀਂ ਲਓਗੇ, ਪੂਰੀ ਨੀਂਦ ਨਹੀਂ ਕਰੋਗੇ, ਤਾਂ ਤੁਹਾਡੀ ਸਿਹਤ ਫਿਰ ਉਹ ਸਿਹਤਮੰਦ ਦੇ ਵਿੱਚ ਰਹਿਣ ਲਈ ਤੁਹਾਨੂੰ ਔਖਾ ਹੋ ਜਾਂਦਾ। ਫਿਰ ਉੱਥੇ ਗੱਲ ਆ ਜਾਂਦੀ ਮੁੜ ਕੇ ਸਿਹਤਮੰਦ ਰਹਿਣਾ ਆਪਾਂ ਨੂੰ ਬਹੁਤ ਜ਼ਰੂਰੀ ਹੈ। ਅਤੇ ਜਿਹੜੇ ਆਪਣਾ ਤਣਾਅ ਹੈਗੇ ਆ, ਇਹਨਾਂ ਤੋਂ ਬਚਣ ਲਈ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਬਚਣ ਲਈ, ਤਣਾਅ ਤੋਂ ਬਚਣ ਲਈ ਤਾਂ ਆਪਣੇ ਕੋਲ ਇੱਕ ਸਭ ਤੋਂ ਵਧੀਆ ਤਰੀਕਾ ਹੈਗਾ ਆ, ਜਿਹੜਾ ਤੁਸੀਂ ਆਪਣੇ ਮਨਪਸੰਦ ਸੋਰੀ ਤੁਸੀਂ ਆਪਣੇ ਮਨਪਸੰਦ ਦਾ ਸ਼ੌਂਕ ਪੂਰਾ ਕਰ ਸਕਦੇ ਹੋ। ਮਨਪਸੰਦ ਦਾ ਸ਼ੌਂਕ ਕਿਹੜੇ ਹੁੰਦੇ ਆ? ਮਨਪਸੰਦ ਦੇ ਸ਼ੌਂਕ ਇਹ ਹੋ ਜਾਂਦੇ ਆ, ਤੁਸੀਂ ਕੁਕਿੰਗ ਪਸੰਦ ਕਰਦੇ ਆ, ਅੱਧੇ ਘੰਟੇ ਲਈ ਕੁਕਿੰਗ ਕਰੋ, ਖੁਸ਼ ਰਹੋ। ਗਾਣੇ ਸੁਣਨਾ ਪਸੰਦ ਕਰਦੇ ਆ, ਗਾਣੇ ਸੁਣ ਲਓ। ਤੁਸੀਂ ਕੋਈ ਮਿਊਜ਼ਿਕ ਸੁਣਨਾ ਚਾਹੁੰਦੇ ਹੋ, ਮਿਊਜ਼ਿਕ ਇਕੱਲਾ ਲਾ ਕੇ ਉਹ ਸੁਣ ਲਓ, ਹੈ ਨਾ। ਮਨਪਸੰਦ ਦੇ ਵਿੱਚ ਤੁਹਾਡੇ ਕੋਈ ਵੀ ਇਹੋ ਜਿਹੀ ਚੀਜ਼ ਹੈਗੀ ਜਿਹੜੀ ਤੁਹਾਨੂੰ ਪਸੰਦ ਆਉਂਦੀ ਆ, ਤੁਸੀਂ ਅੱਧੇ ਘੰਟੇ ਲਈ ਤੁਸੀਂ ਉਹ ਕਰ ਲਿਆ, ਆਪਣਾ ਸ਼ੌਂਕ ਪੂਰਾ ਕਰ ਸਕਦੇ ਆ। ਜਿਹਦੇ ਨਾਲੇ ਘਰੋਂ ਬਾਹਰ ਨਹੀਂ ਜਾਣਾ ਪੈਂਦਾ, ਘਰੇ ਬੈਠ ਕੇ ਸ਼ੌਂਕ ਪੂਰਾ ਕਰੋ ਕਰਕੇ ਅਤੇ ਮਨਪਸੰਦ ਦੀ ਚੀਜ਼ ਹੈ ਜਿਹੜੀ ਤੁਸੀਂ ਉਹ ਕਰ ਸਕਦੇ ਹੋ। ਅਤੇ ਪੰਜਵੀਂ ਹੈਗੀ ਹੈ ਤੁਸੀਂ ਆਪਣੇ ਆਪ ਨੂੰ ਸਫਾਈ ਰੱਖਣਾ, ਜਿਵੇਂ ਕਿ ਹੱਥ ਧੋਣ ਦੀ ਆਦਤ ਪਾਓ। ਜਦੋਂ ਵੀ ਤੁਸੀਂ ਬਾਹਰੋਂ ਆਉਂਦੇ ਹੋ, ਜ਼ਰੂਰ ਆਣ ਕੇ ਆਪਣੇ ਹੱਥ ਧੋਵੋ, ਹੱਥ ਧੋ, ਆਪਣੇ ਸਰੀਰ ਦੀ ਸਫਾਈ ਰੱਖੋ। ਜਦੋਂ ਵੀ ਆਪਣੇ ਤੁਹਾਨੂੰ ਪਤਾ ਨਹਾਉਣਾ ਆ ਜਾਂ ਆਪਾਂ ਕੋਈ ਵੀ ਕੱਪੜਾ ਲੀੜਾ ਇਹੋ ਜਿਹਾ ਹੈਗਾ ਧੋਣ ਵਾਲਾ, ਤਾਂ ਤੁਸੀਂ ਉਹਨੂੰ ਧੋਵੋ। ਜੇ ਬਾਹਰ ਬੂਹਰ ਜਾਂਦੇ ਹੋ ਅਤੇ ਉੱਥੇ ਆਪਾਂ ਨੂੰ ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਇਸ ਕਰਕੇ ਤੁਸੀਂ ਆਉਣ ਤੋਂ ਪਹਿਲਾਂ ਆਪਣੇ ਮੂੰਹ ਹੱਥ ਜ਼ਰੂਰ ਧੋਵੋ। ਇਹ ਇਹ ਵੀ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਕੋਈ ਬਿਮਾਰੀ ਜਾਂ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਤੁਹਾਨੂੰ ਲੱਗਦਾ ਕਿ ਤੁਸੀਂ ਦੁੱਖ ਤਕਲੀਫ ਜਾਂ ਤੁਹਾਨੂੰ ਕੁਛ ਪ੍ਰੋਬਲਮ ਲੱਗਦੀ ਹੈ, ਇੱਕ ਦੋ ਦਿਨਾਂ ਤੁਹਾਨੂੰ ਫੀਲ ਹੁੰਦੀ ਹੈ, ਤਾਂ ਤੁਹਾਨੂੰ ਡਾਕਟਰ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈ। ਕਿਉਂਕਿ ਕਈ ਵਾਰ ਆਪਣੇ ਸਾਰੇ ਆਪਾਂ ਕਰ ਜਾਂਦੇ ਹਾਂ, ਕੋਈ ਨਹੀਂ ਮਾੜਾ ਜਿਹਾ ਦੁੱਖਦਾ ਠੀਕ ਹੋ ਜੂ ਹੋ ਜੂ ਜਾਂ ਫੋੜਾ ਫਿੰਸੀ ਨਿਕਲਿਆ ਠੀਕ ਹੋ ਜਾਏਗਾ, ਕੁਛ ਵੀ ਇੱਦਾਂ ਦੀ ਚੀਜ਼ ਹੁੰਦੀ ਹੈ, ਤਾਂ ਇੱਕ ਅੱਧੇ ਦਿਨ ਵੇਟ ਕਰਨ ਤੋਂ ਬਾਅਦ ਤੁਹਾਨੂੰ ਡਾਕਟਰ ਨੂੰ ਦਿਖਾਉਣਾ ਜ਼ਰੂਰੀ ਆ। ਕਿਉਂਕਿ ਕਈ ਚੀਜ਼ਾਂ ਅਸੀਂ ਘਰੇ ਇਲਾਜ ਕਰਦੇ ਕਰਦੇ ਇੰਨੀਆਂ ਵਧਾ ਲੈਂਦੇ ਹਾਂ ਕਿ ਸਾਡੇ ਆਪਣੇ ਤੋਂ ਓਵਰ ਹੋ ਜਾਂਦੀਆਂ, ਫਿਰ ਠੀਕ ਨਹੀਂ ਹੁੰਦੀਆਂ। ਇਸ ਕਰਕੇ ਕਦੀ ਵੀ ਤੁਹਾਨੂੰ ਮਾੜੀ ਮੋਟੀ ਕੋਈ ਚੀਜ਼ ਦਿਖਦੀ ਆ ਤਾਂ ਤੁਹਾਨੂੰ ਉਸੇ ਟਾਈਮ 'ਤੇ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਡਾਕਟਰ ਤੋਂ ਚੈੱਕ ਕਰਵਾ ਲੈਣੀ ਚਾਹੀਦੀ ਹੈ, ਕੋਈ ਵੀ ਹੋਵੇ।
ਤੇ ਸਿਹਤ ਦੇ ਲਈ ਬਸ ਤੁਹਾਡੇ ਕੋਲ ਜ਼ਿਆਦਾ ਆਪਣੀਆਂ ਇਹੀ ਚੀਜ਼ਾਂ ਸੀਗੀਆਂ ਕਿ ਤੁਹਾਨੂੰ ਆਪਣੀ ਸਿਹਤ ਦਾ ਕਿਵੇਂ ਤੁਸੀਂ ਖਿਆਲ ਰੱਖ ਸਕਦੇ ਹੋ। ਇਹਨਾਂ ਦੇ ਵਿੱਚੋਂ ਹੋਪ ਕਿ ਤੁਹਾਨੂੰ ਕੋਈ ਨਾ ਕੋਈ ਚੀਜ਼ ਜ਼ਰੂਰ ਪਸੰਦ ਹੋਊਗੀ। ਨੈਚੁਰਲ ਜਿਹੀ ਚੀਜ਼ ਆ ਜਿਹਦੇ ਵਿੱਚੋਂ ਤੁਸੀਂ ਕੀ ਅਵੋਇਡ ਕਰਨਾ ਹੁੰਦਾ, ਤੁਸੀਂ ਅਵੋਇਡ ਕਰੋਗੇ, ਜਿੱਦਾਂ ਸ਼ੂਗਰ, ਚਿੱਟੀ ਸ਼ੂਗਰ ਹੁੰਦੀ ਹੈ, ਇਹਨੂੰ ਅਵੋਇਡ ਕਰੋਗੇ। ਕੋਸ਼ਿਸ਼ ਕਰੋ ਕਿ ਤੁਸੀਂ ਨਾ ਖਾਓ। ਜੇ ਕਿਤੇ ਤੁਹਾਨੂੰ ਲੋੜ ਪੈਂਦੀ ਹੈ ਤਾਂ ਚਮਚਾ ਖੰਡ ਕਿਤੇ ਲੋੜ ਪੈਂਦੀ ਹੈ ਤਾਂ ਲੈ ਸਕਦੇ, ਨਹੀਂ ਸ਼ੂਗਰ ਟਰਾਈ ਕਰੋ, ਸ਼ੂਗਰ ਨੂੰ ਅਵੋਇਡ ਕਰੋ। ਗੁੜ ਖਾ ਸਕਦੇ ਹੋ ਉਹਦੀ ਜਗ੍ਹਾ ਤੇ, ਗੁੜ ਵੀ ਅਵੋਇਡ ਕਰੋ, ਮਿੱਠਾ ਮਤਲਬ ਕਹਿੰਦਾ ਅਵੋਇਡ ਕਰੋ, ਪਰ ਜੇ ਕਿਤੇ ਲੋੜ ਪੈਂਦੀ ਹੈ ਤਾਂ ਤੁਸੀਂ ਲੈ ਸਕਦੇ ਹੋ। ਤੇ ਲੂਣ ਜਿਹੜਾ ਹੈਗਾ ਉਹਨੂੰ ਚਿੱਟੇ ਲੂਣ ਨੂੰ ਅਵੋਇਡ ਕਰੋ, ਉਹਦੀ ਥਾਂ ਤੇ ਪਿੰਕ ਲੂਣ ਸੋਲਟ ਯੂਜ਼ ਕਰੋ ਤੇ ਉਹ ਵੀ ਤੁਸੀਂ ਟਰਾਈ ਕਰੋ ਘੱਟ ਤੋਂ ਘੱਟ ਯੂਜ਼ ਕਰੋ ਜਿਹੜਾ ਆਪਣਾ ਲੂਣ ਹੁੰਦਾ। ਤੇ ਤਲੀਆਂ ਚੀਜ਼ਾਂ ਤੇ ਕੋਸ਼ਿਸ਼ ਕਰੋ ਕਿ ਬਿਲਕੁਲ ਬੰਦ ਕਰ ਦਿਓ, ਤੇਲ ਤੁਹਾਡਾ ਬੰਦ ਹੋਵੇ। ਇਹ ਮੇਨ ਚੀਜ਼ਾਂ ਹੁੰਦੀਆਂ ਤੁਹਾਨੂੰ ਜਿਹੜੀਆਂ ਬਿਮਾਰੀਆਂ ਨੂੰ ਲੈ ਕੇ ਆਉਂਦੀਆਂ, ਤੁਹਾਡੀ ਸਿਹਤ ਦੀ ਸਿਹਤਮੰਦ ਰਹਿਣ ਦੀ ਨੂੰ ਖਰਾਬ ਕਰਦੀਆਂ ਆ ਤੁਹਾਡੀ ਇਹ ਚੀਜ਼ਾਂ, ਜਿਹੜੀ ਕਿ ਖੰਡ ਹੋ ਗਈ ਆ, ਤੁਹਾਡੇ ਤੇਲ ਹੋ ਗਿਆ, ਫਰਾਈ ਫਰਾਈ ਕਰ ਕਰਕੇ ਆਪਾਂ ਚੀਜ਼ਾਂ ਖਾਂਦੇ ਇਹ, ਤੇ ਇਹਨਾਂ ਚੀਜ਼ਾਂ ਤੋਂ ਅਵੋਇਡ ਕਰੋ, ਮੈਦੇ ਤੋਂ ਅਵੋਇਡ ਕਰੋ, ਹੈ ਨਾ। ਇਹਨਾਂ ਚੀਜ਼ਾਂ ਤੋਂ ਜੇ ਤੁਸੀਂ ਥੋੜ੍ਹੀਆਂ ਚੀਜ਼ਾਂ ਤੇ ਕੰਟਰੋਲ ਕਰ ਲਿਆ ਤੇ ਤੁਸੀਂ ਸਿਹਤਮੰਦ ਰਹੋਗੇ। ਤੇ ਇਹ ਚੀਜ਼ਾਂ ਨੂੰ ਤੁਸੀਂ ਅੱਜ ਹੀ ਅਪਣਾਓ ਤੇ ਤੁਸੀਂ ਕੋਸ਼ਿਸ਼ ਕਰੋ ਕਿ ਅੱਜ ਇਹ ਚੀਜ਼ਾਂ ਨੂੰ ਅਪਣਾਓਗੇ ਤਾਂ ਦੇਖੋ ਤੁਹਾਡੀ ਸਿਹਤ ਕਿਸ ਤਰ੍ਹਾਂ ਫੁੱਲ ਵਾਂਗਰ ਖਿੜਦੀ ਹੈ ਤੇ ਕਿੰਨੀ ਵਧੀਆ ਰਹੂਗੀ। ਦਿਸ ਨਿੱਕੀਆਂ ਜਿਹੀਆਂ ਚੀਜ਼ਾਂ, ਖਾਣੇ ਪੀਣੇ ਦਾ ਖਿਆਲ ਰੱਖਣਾ, ਪੰਦਰਾਂ ਵੀਹ ਮਿੰਟ ਅੱਧੇ ਘੰਟੇ ਦੀ ਐਕਸਰਸਾਈਜ਼ ਦੱਸੇ, ਹੋਰ ਆਪਾਂ ਕੁਛ ਨਹੀਂ ਕਰਨਾ। ਹੋਪ ਤੁਹਾਨੂੰ ਇਹ ਮੇਰੇ ਜਿਹੜੇ ਛੇ ਟਿਪ ਦਿੱਤੇ ਆ ਤੁਹਾਨੂੰ ਪਸੰਦ ਆਏ ਹੋਣਗੇ ਤੇ ਹੋਪ ਕਿ ਤੁਸੀਂ ਇਹ ਸਿਹਤ ਦਾ ਆਪਣੀ ਸਿਹਤ ਦਾ ਖਿਆਲ ਖੁਦ ਆਪ ਰੱਖੋਗੇ ਤੇ ਕਿਸੇ ਤੇ ਬਲੇਮ ਨਹੀਂ ਲਾਉਂਗੇ। ਤੇ ਅੱਜ ਦਾ ਵਲੋਗ ਆਪਣਾ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਪ ਤੁਸੀਂ ਇਹ ਤੇ ਆਪਣੀ ਸਿਹਤ ਦਾ ਖਿਆਲ ਰੱਖਣੀ ਜ਼ਰੂਰ ਆਪਣੇ ਤੇ ਕੋਸ਼ਿਸ਼ ਕਰੋਗੇ ਕਿ ਸਹੀ ਕਰੋਗੇ ਤੇ ਦੁੱਖ ਤਕਲੀਫ ਨੂੰ ਦੂਰ ਰੱਖੋਗੇ ਤੇ ਖੁਸ਼ ਰਹੋਗੇ। ਖੁਸ਼ ਰਹੋ, ਇੰਜੋਏ ਕਰੋ ਤੇ ਆਪਣੇ ਸਿਹਤਮੰਦ ਜੀਵਨ ਨੂੰ ਜੀਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਤੁਸੀਂ ਇਹ ਚੀਜ਼ਾਂ ਤੁਹਾਨੂੰ ਪਸੰਦ ਆਈਆਂ ਤਾਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਮੈਸੇਜ ਜ਼ਰੂਰ ਪਾ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।